ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ। ਸਰਾਲੀ ਮੰਡ ਦੋਸਤੋ ਪਿੰਡ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਸ਼ਕਰੀ ਪਿੰਡ ਬਿਲਕੁਲ ਲਾਗੇ ਆ ਦੋਸਤੋ, ਤੇ ਵੀਰ ਅੱਜ ਪ੍ਰਭ ਦੇ ਕੋਲੇ ਆਏ ਆ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਅਪਲੋਡ ਕੀਤੀਆਂ ਨੇ, ਠੀਕ ਹੈ ਜੀ। ਤੇ ਅੱਜ ਤੋਂ ਕੋਈ 3 ਕੁ ਦਿਨ ਪਹਿਲਾਂ ਜਿਹੜੀ ਇੱਕ ਵੀਡੀਓ ਪਾਤੀ ਸੀਗੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ 3 ਪਸ਼ੂ ਦਿਖਾਏ ਸੀ ਵਹਿੜਾਂ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੋ ਤੁਹਾਨੂੰ ਵਹਿੜਾਂ ਦਿਖਾ ਦਾਂਗੇ, ਦੋਵੇਂ ਗੱਭਣ, ਬਿਲਕੁਲ ਬੁਲਬੁਲ ਦੇ ਬੱਚੇ ਆ। ਜਿਵੇਂ ਬਾਈ ਪ੍ਰਭ ਕਹਿੰਦਾ ਵੀ ਬੁਲਬੁਲ ਦੇ ਬੱਚੇ ਲੈ ਕੇ ਆਂਦੇ ਅੱਜ, ਤੇ ਵਹਿੜਾਂ ਬਹੁਤ ਖੂਬਸੂਰਤ ਨਵੀਆਂ ਬੱਚੀਆਂ ਨੇ ਦੋਸਤੋ, ਪਸੰਦ ਆਉਣਗੀਆਂ ਤੁਹਾਨੂੰ। ਤੇ ਤਿੱਪ ਕੇ ਤਸੱਲੀ ਕਰ ਲਿਓ, ਠੀਕ ਹੈ ਜੀ, ਤਿੱਪ ਕੇ ਤਸੱਲੀ ਕਰ ਲਿਓ। ਕੋਈ ਵੀਰ ਦੂਰੋਂ ਨੇੜਿਓਂ ਆਵੇ ਖਰੀਦਣ ਤਾਂ ਤਿੱਪ ਕੇ ਤਸੱਲੀ ਕਰ ਲਿਓ, ਕਿਉਂਕਿ ਗੱਭਣ ਪਸ਼ੂ ਆ, ਤਿਆਰੀ ਦੇ ਵਿੱਚ ਆ, ਕਿੰਨੇ ਦਿਨ ਲੈਂਦਾ, ਕੀ ਰੇਟ ਭਾਅ ਪੜਦਾ। ਸੋ ਦੋਸਤੋ ਪੂਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰ ਲਾਂਗੇ, ਬਾਈ ਪ੍ਰਭ ਤੋਂ ਜਾਣਕਾਰੀ ਲੈ ਲਾਂਗੇ। ਅੱਜ ਦੋਸਤੋ 29 ਸਤੰਬਰ ਨੂੰ ਆਪਾਂ ਇਹ ਜਿਹੜੀ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ 10:30, 11, 11 ਕੁ ਵਜੇ ਦਾ ਜਿਹੜਾ ਸਮਾਂ। ਬਾਕੀ ਪਸ਼ੂ ਗੱਭਣ ਆ, ਠੀਕ ਹੈ ਜੀ। ਸੋ ਆਜੋ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਪ੍ਰਭ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਠੀਕ ਠਾਕ ਹੈ ਜੀ?
ਹਾਂਜੀ ਹਾਂਜੀ, ਵਧੀਆ।
ਹੋਰ ਕਾਇਮ?
ਕਾਇਮ ਕਾਇਮ।
ਠੀਕ ਹੈ ਭਰਾ।
ਹਾਂਜੀ।
ਤੇ ਪ੍ਰਭ, ਉਦੋਂ ਪਸ਼ੂ ਆਪਾਂ ਪਾਈਆਂ ਸੀ ਤਿੰਨ ਵਹਿੜਾਂ, ਸਾਰੀਆਂ ਵੇਚ ਗਈਆਂ ਜੀ?
ਹਾਂਜੀ ਹਾਂਜੀ, ਵੇਖ ਗਈਆਂ ਵੇਖ ਗਈਆਂ।
ਠੀਕ ਹੈ, ਅੱਜ ਦੋ ਵਹਿੜਾਂ ਆ ਗਈਆਂ ਆਪਣੇ ਕੋਲ।
ਹਾਂਜੀ, ਦੋ ਵਹਿੜਾਂ ਅੱਜ, ਜਹਾਜ਼ ਹੀ ਤਾਰੇ ਅੱਜ ਦੇ।
ਅੱਛਾ, ਜਹਾਜ਼ ਹੀ ਤਾਰੇ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਜਹਾਜ਼ ਹੀ ਤਾਰੇ ਆ, ਠੀਕ ਹੈ ਜੀ। ਆਹ ਵੇਖੋ ਬੱਚੀਆਂ ਬਹੁਤ ਪਿਆਰੀਆਂ ਦੋਸਤੋ। ਗੱਲਬਾਤ ਆਪਾਂ ਕਰਦੇ ਹਾਂ ਸਟਾਰਟ। ਤੇ ਬਈ ਪ੍ਰਭ, ਪਹਿਲੇ ਨੰਬਰ ਤੇ ਜਿਹੜੀ ਇਹ ਗੋਰੀ ਵੱਛੀ ਆ, ਬਿਲਕੁਲ ਵਾਈਟ ਰੰਗ ਦੇ ਵਿੱਚ, ਤੇ ਸੂਆ ਕਿੰਨਵਾਂ ਦੂਜਾ ਸੂਣਾ।
ਹਾਂਜੀ ਹਾਂਜੀ। ਦੂਜਾ ਸੂਆ ਸੂਣਾ ਇਹਨੇ। ਹਾਂਜੀ ਹਾਂਜੀ।
ਦਿਨ ਕਿੰਨੇ ਕੁ ਲੈਂਦੀ ਹੈ?
ਦਿਨ ਹਫਤਾ ਲੈ ਜਾਊਗੀ, ਬਣੂ ਚੰਗੀ।
ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਕੱਢਦੀ ਆ, ਇੱਕ ਹਫਤਾ ਪੂਰਾ ਲੈ ਜਾਊਗੀ। ਬਿਲਕੁਲ ਵਾਈਟ ਰੰਗ ਦੇ ਵਿੱਚ ਆ ਤੇ ਸਾਫ ਸਫਾਈ ਤੁਸੀਂ ਆਪ ਵੇਖ ਲਓ, ਆਰਡਰ ਦੀ ਕੁਆਲਿਟੀ ਵੇਖੋ, ਢਿੱਲ ਢੁੱਲ ਵੇਖੋ ਜੀ, ਆਰਡਰ ਦੀ ਕੁਆਲਿਟੀ ਕਰੋ ਚੈੱਕ।
ਹਾਂ, ਪੋਲੀ ਪਾਲੀ ਬੜੀ ਆ।
ਥਣ ਥੁਣ ਪ੍ਰੋਪਰ ਵਿੱਥੀ ਤੇ, ਕੋਈ 4-4 3-3 4-4 ਇੰਚ ਤੇ ਜਿਹੜਾ ਦੋਸਤੋ ਵਿੱਥੀ ਦੇ ਥਣ ਆ।
ਜੰਮੀ ਪਲੀ ਬੜੀ ਆ।
ਵੇਖੋ ਜੀ ਪੂਰੀ ਨਿੱਗਰ ਹੈ। ਆਹ ਕਰੋ ਜੀ। ਸੂਆ ਦੋਸਤੋ ਦੂਜਾ, ਤੇ ਦਿਨ ਹਜੇ 6 ਤੋਂ 7, 7 ਦਿਨ ਹਜੇ ਪੂਰੇ ਲੈ ਜਾਊਗੀ।
ਹਫਤਾ ਖੁੱਲਾ ਡੁੱਲਾ ਲੈ ਜਾਊਗੀ।
ਆਹ ਲਓ ਜੀ, ਠੀਕ ਹੈ ਜੀ। ਚਾਰੇ ਥਣ, ਸਪੇਸ, ਲੰਬਾਈ, ਸਾਈਜ਼, ਠੀਕ ਹੈ ਜੀ।
ਉਹ ਭਾਲ ਪਰਲੇ ਥਣ ਮਾੜੀ ਜੀ।
ਪਰਲੇ ਲੰਬਾ ਥਣ ਥੋੜਾ ਜਿਹਾ, ਠੀਕ ਹੈ।
ਹਾਂਜੀ ਹਾਂਜੀ, ਭਾਲ ਨੂੰ ਪਈ ਆ।
ਇੱਕ ਪਾਸੇ ਜਿਹੜੀ ਦੋਸਤੋ ਭਾਲ ਹੈਗੀ ਆ ਬਹਿਣੀ ਵਾਲੇ ਪਾਸੇ ਤੋਂ, ਤੇ ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ।
ਹਾਂਜੀ।
ਤੇ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਵੱਛੀ ਬਹੁਤ ਪਿਆਰੀ ਹੈ, ਠੀਕ ਹੈ ਜੀ। ਦੂਜਣ ਸੈਕਿੰਡ ਟਾਈਮਰ ਜਿਹੜੀ ਦੋਸਤੋ ਸੈਕਿੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਹੁਣ ਇਹ ਸੂਵੇਗੀ। ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀਰ ਨੇ ਵੀ ਇੱਕ ਹਫਤੇ ਦਾ ਸਮਾਂ ਹਜੇ ਪਿਆ ਹੈ, ਖੁੱਲਾ ਡੁੱਲਾ ਇੱਕ ਹਫਤਾ ਪੂਰਾ ਸਮਾਂ ਲੈ ਜੂਗੀ, ਠੀਕ ਆ। ਬਾਕੀ ਠੰਡੀ ਆ, ਧੀਰੀ ਆ, ਸੀਲ ਸਾਊ ਆ, ਜਿੱਦਾਂ ਮਰਜ਼ੀ ਤੁਸੀਂ ਨੋਟ ਕਰ ਲਓ, ਠੀਕ ਹੈ। ਤੇ ਆਹ ਦੇਖੋ ਜੀ, ਬਰੀਡ ਦੇ ਵਿੱਚ ਆ, ਹੈ ਪਿਓਰ ਬਰੀਡ ਦੇ ਵਿੱਚ ਆ। ਚੰਗੇ ਸੀਮਨ ਦੀ ਦੋਸਤੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ, ਠੀਕ ਆ। ਤੇ ਤਪਾਈ ਤਪੂਈ ਵਧੀਆ, ਤਿੱਪਣ ਪੋਲੀ, ਠੀਕ ਆ ਜੀ।
ਓਕੇ ਓਕੇ ਓਕੇ।
ਆਹ ਦੇਖੋ,
ਠੰਡੀ ਧੀਰੀ ਬੜੀ, ਇੱਥੇ ਜਿੱਥੇ ਮਰਜ਼ੀ ਢੱਕ ਕੇ ਬਹਿ ਜਾਓ।
ਆਹ ਦੇਖੋ ਜੀ।
ਅੰਗੇਠੇ ਇੱਕ ਪਛਾਣ ਨੂੰ ਕੱਢੂ ਅਜੇ ਬੰਨ।
ਬਟ ਢਿੱਲਾ ਢੁੱਲਾ ਬਹੁਤ ਆ ਜੀ। ਤੇ ਪ੍ਰਭ, ਕੰਪੈਸਿਟੀ ਦਾ ਕੋਈ ਕੀਤਾ ਪਤਾ ਵੀ ਪਹਿਲੇ ਸੂਏ ਪਹਿਲੇ ਕਿੰਨੇ ਦਿੱਤਾ ਦੁੱਧ?
ਦੁੱਧ 20 ਪਲੱਸ ਚ ਵਾਜੂ ਰਮਾਨ ਨਾਲ ਸੰਧੂ ਸਾਹਿਬ।
ਐਰਕਾ?
ਹਾਂਜੀ ਹਾਂਜੀ।
ਠੀਕ ਹੈ ਜੀ। ਹਾਈਟ ਦੀ ਜਿੱਦਾਂ ਹਾਈਟ ਦੀ ਜਿਵੇਂ ਮੰਨ ਲਾ ਵੀ ਮੀਡੀਅਮ ਹਾਈਟ ਆ ਦੁੱਧ।
ਜਾਲ ਪਾ ਦੇ ਜਿੱਡੀ, ਨਾ ਜਿਆਦੀ ਵੱਡੀ ਨਾ ਜਿਆਦੀ ਨਿੱਕੀ, ਨਿੱਕੀ ਉਹਨੂੰ ਵੀ ਜ਼ਿਆਦੀ ਆ, ਵੱਡੀ ਨਹੀਂ ਐਵੇਂ ਆਖੀਏ।
ਹਾਂ ਹਾਂ, ਨਹੀਂ, ਮੀਡੀਅਮ ਵਿੱਚ ਵਿਚਾਲਾ ਸਾਈਜ਼ ਆ ਜਾਂਦਾ ਵੀ ਵਿੱਚ ਵਿਚਾਲਾ ਸਾਈਜ਼ ਆ, ਨਾ ਬਾਹਲੀ ਵੱਡੀ ਤੇ ਨਾ ਹੀ ਦਰਮਿਆਨੀ ਹੈ, ਤੇ ਮੀਡੀਅਮ ਹਾਈਟ ਆ ਦੋਸਤੋ, ਠੀਕ ਆ।
ਹਾਂਜੀ ਹਾਂਜੀ। ਜੰਮੀ ਪਲੀ ਜ਼ਿਆਦੀ ਹੈ ਨਾ ਤਾਂ ਲੱਗਦੀ ਹੈ।
ਬਿਲਕੁਲ। ਬਾਕੀ ਨਿੱਗਰ ਆ ਪੂਰੀ, ਰਾਜੀ ਆ, ਫੁੱਲ ਬਟਾ ਫੁੱਲ ਵੇਖੋ, ਵਜਨ ਲੋਡ ਪੂਰਾ, ਠੰਡੀ ਤੇ ਸੀਲ ਸਾਊ ਪੂਰੀ ਹੈ, ਠੀਕ ਆ। ਸੋ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ। ਤੇ ਦੁੱਧ ਦੋਸਤੋ ਉਮੀਦ ਆਪਾਂ ਕਰ ਸਕਦੇ ਵੀ ਜਿਹੋ ਜਿਹਾ ਬਨਾਥਣਾ ਕੋਈ 15 ਤੋਂ ਲੈ ਕੇ 18 18 ਲੀਟਰ ਤੱਕ ਤਾਂ ਨਾਰਮਲ ਦੁੱਧ ਚਵਾ ਦੂਗੀ, ਅੱਗੇ ਕਿਸੇ ਵੀਰ ਦੀ ਸੇਵਾ, ਠੀਕ ਆ। ਤੇ ਵੱਛੀਆਂ ਦੁੱਧ
ਜਿਹੋ ਜਿਹੇ ਅੱਗੇ ਰੁੱਤ ਆਉਂਦੀ ਇਹਨਾਂ ਦੀ, ਇਹਦੇ 20 ਵੀ ਚਵਾ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ, ਜਿਹੋ ਜੀ ਸਾਫ ਸੁਥਰੀ ਆ ਵੱਛੀ। ਤੇ ਪ੍ਰਭ, ਕੀ ਲੈਣ ਦੇਣ ਦਾ ਮੁੱਲ ਕੀ ਕਰੇਗਾ?
ਮੁੱਲ ਕਰਨ ਨੂੰ ਭਾਵੇਂ 70 ਕਰਾ ਲਓ, ਭਾਵੇਂ 75 ਕਰਾ ਲਓ, ਮੁੱਲ ਕਰਦੇ 65 60 ਚ ਮਾਨਤਾਨ ਕਰ ਦਾਂਗੇ।
ਹਾਂਜੀ, 60 ਚੋਂ ਮਾਨਤਾ
ਹਾਂਜੀ, 2000 ਛੱਡ ਦਾਂ, 58,000 ਦੀ ਦੇ ਦਾਂਗੇ।
58 ਦੀ।
ਹਾਂ, ਲੈਣ ਦੇਣ ਵਾਲਾ ਹੀ ਆ, ਮੁੱਲ 65 ਹੀ ਕਰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੁੱਲ 65,000 ਆ ਦੋਸਤੋ, ਲੈ ਤੇ ਜਿਹੜਾ ਉਹ ਬਸ 58,000 ਦੀ ਜਿਹੜੀ ਆ ਜੈਸ ਨੂੰ।
ਜਿੱਦਣ ਮੱਛੀ ਤਿਆਰ ਹੋ ਗਈ 70 ਦੀ ਆ।
ਹਾਂ,
ਆ ਢਿੱਲਾਂ ਢੁੱਲਾਂ ਬਹੁਤ ਆ ਜੇ।
ਲਓ ਜੀ, ਠੀਕ ਹੈ, ਪਸੰਦ ਆਊਗੀ ਬੱਚੀ ਤੁਹਾਨੂੰ।
ਅਮਰੀਕਨ ਵੈੜ ਜਿਵੇਂ ਬਾਹਰ ਦੀ ਹੁੰਦੀ ਨਾ, ਉਹ ਕਾਪੀ ਆ।
ਹੂੰ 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 ਬਿਲਕੁਲ ਬਿਲਕੁਲ। ਤੇ ਅਗਲੀ ਵੈੜ ਇਹ ਵੀ ਗੱਭਣ।
ਹਾਂਜੀ, ਆ ਵੀ ਗੱਭਣ ਵਾ।
ਅਗਲੀ ਵੈੜ ਜਿਹੜੀ ਦੋਸਤੋ ਇਹ ਵੀ ਗੱਭਣ ਆ। ਤੇ ਇਹ ਸੂਆ ਕਿੰਨਵਾਂ ਸੂੰਦੀ ਆ?
ਆ ਪਹਿਲਣ।
ਪਹਿਲਣ।
ਹਾਂਜੀ।
ਠੀਕ ਹੈ ਜੀ, ਪਹਿਲਣ ਵੱਛੀ ਦੋਸਤੋ, ਆ ਵੇਖੋ ਸਕਰੀਨ ਦੇ ਉੱਪਰ ਤੁਸੀਂ, ਠੀਕ ਹੈ ਜੀ।
ਥਣ ਥੁਣ ਲੱਗ ਵੇਖੋ ਲੱਗਾ,
ਤੇ ਥਣ ਥੁਣ ਕੁਆਲਿਟੀ ਆ ਪੂਰੀ, ਮੁੱਠੀ ਥਣ ਆ, ਠੀਕ ਆ ਜੀ। ਢਿੱਲ ਲੜ ਲੁੜ ਜਿਹੜੇ ਤੁਸੀਂ ਉਸੇ ਤਰ੍ਹਾਂ ਵੇਖੋਗੇ। ਆਹ ਕਰੋ ਚੈੱਕ, ਆਹ ਦੇਖੋ
ਇਹ ਪੋਲੀ ਪਾਲੀ ਬੜੀ ਹੈ। ਆ ਵੀ ਹਫਤੇ ਦੇ ਅੰਦਰ ਬਾਹਰ ਲੈ ਜਾਓ।
ਹਫਤਾ।
ਹਾਂਜੀ, ਉਹ ਤੋਂ ਬਿੱਠ ਪੁੱਠ ਬੜਾ ਵਾ ਮੱਝਾਂ ਵਾਂਗੂ,
ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਨਾਰਮਲ ਹੀ ਲੈ ਜਾਊਗੀ। ਬਾਕੀ ਕੱਦ ਕਾਠ ਬਹੁਤ ਸੋਹਣਾ, ਠੀਕ ਹੈ ਜੀ। ਤੇ ਵੱਡੇ ਕੱਦ ਦੇ ਵਿੱਚ ਵੀ ਤੁਸੀਂ ਕਾਊਂਟ ਕਰ ਸਕਦੇ ਜੇ, ਵੱਡੇ ਤੇ ਮੀਡੀਅਮ, ਠੀਕ ਆ।
ਪੂਰੀ ਵੱਡੀ ਆ।
ਮੀਡੀਅਮ ਤੋਂ ਜਿਹੜੀ ਪਲੱਸ ਆ ਵੱਡੇ ਵਾਲੇ ਪਾਸੇ ਨੂੰ, ਠੀਕ ਆ, ਵੱਡੇ ਕੱਦ ਵਾਲੇ ਪਾਸੇ ਨੂੰ ਮੀਡੀਅਮ ਤੋਂ ਜਿਹੜੀ ਪਲੱਸ ਆ। ਬਾਕੀ ਦੋਵੇਂ ਵੱਛੀਆਂ ਦੋਸਤੋ, ਦੋਵੇਂ ਵਹਿੜਾਂ ਪੂਰੀਆਂ ਸਫਾਈ ਵਾਲੀਆਂ ਨੇ, ਠੰਡੀਆਂ ਧੀਰੀਆਂ ਨੇ, ਸੀਲ ਸਾਊ ਨੇ। ਜੋੜੀ ਕਿਸੇ ਵੀਰ ਨੇ ਪਾਉਣੀ ਆ, ਜੋੜੀ ਪਾ ਲਿਓ, ਦੂਰ ਦਰਾਡੇ ਵਾਲੇ, ਨੇੜੇ ਵਾਲੇ ਕੋਈ ਵੀਰ ਸਿੰਗਲ ਸਿੰਗਲ ਦਾ ਸੌਦਾ ਕਰੋਗੇ, ਠੀਕ ਆ ਜੀ।
ਆਵੇ ਰੱਸਾ ਛੱਡ ਕੇ ਜਿਵੇਂ ਮਰਜ਼ੀ ਖਿਲਾਰ ਦੋ,
ਤੇ ਆਹ ਵੇਖੋ ਜੀ, ਠੀਕ ਹੈ ਜੀ, ਇਹ ਪਸ਼ੂ ਹੁੰਦਾ ਠੰਡਾ ਧੀਰਾ, ਦੇਖੋ ਆਹ ਵੇਖੋ ਜੀ।
ਮਾਰ ਦੋ ਘਿਰੇ ਬੰਨੇ ਕੈਮਰਾ।
ਆਹ ਕਰੋ ਚੈੱਕ ਜੀ, ਠੀਕ ਆ। ਇਹ ਪੂਰੀ ਸੀਲ ਸਾਊ ਆ, ਜਿੱਦਾਂ ਮਰਜ਼ੀ ਆਪਾਂ ਕੋਲੇ ਤੁਰੇ ਫਿਰੀਏ ਵੀ ਕੋਈ ਡਰਾਕਲ ਪਜਾਕਲ ਛੜਾਕਲ ਜੀ ਨਹੀਂ ਹੈਗੀ। ਬਾਕੀ ਆਹ ਦੇਖੋ ਥਣ ਥੁਣ ਦੀ ਕੁਆਲਿਟੀ ਵੀ, ਆਹ ਥਣ ਆ ਦੋਸਤੋ ਮੁੱਠੀ ਆ ਵੇਖੋ,
ਆ ਮਗਰੋਂ ਵੀ ਖਾ ਦੋ ਇੱਕ।
ਆਹ ਕਰੋ ਚੈੱਕ। ਇੱਧਰੋਂ ਵੇਖੋ ਬੈਕ ਸਾਈਡ ਤੋਂ,
ਐ ਖਲੋ ਜਿੱਦਾਂ ਤਿਆਰ ਹੋ ਗਈ, ਲੰਮੇ ਪੈ ਪੈ ਕੇ ਸੂਗੀ।
ਠੀਕ ਆ ਜੀ। ਆਰਡਰ ਦੀ ਕੁਆਲਿਟੀ ਕਾਫੀ ਸੋਹਣੀ, ਖਲੋਣੀ ਬਹੁਤ ਜ਼ਿਆਦਾ ਸੋਹਣੀ ਆ ਬਿਲਕੁਲ। ਜਿਹੜਾ ਦੋਸਤੋ ਪੱਟਾਂ ਦੇ ਸੰਨ ਦੇ ਵਿਚਕਾਰ ਆਪਾਂ ਗੱਲ ਕਰ ਲਈਏ ਤੇ ਲੇਵਾ ਫਸਾ ਲਊਗੀ, ਠੀਕ ਆ। ਜਿਸ ਦਿਨ ਇਹਨੇ ਸੂਣਾ ਤੇ ਲੇਵਾ ਫਸਾ ਲਊਗੀ, ਬਿਲਕੁਲ ਟਾਈਟ ਕਸਮਾ ਕੰਪੈਕਟ ਆਰਡਰ ਜਿਹੜਾ ਦੋਸਤੋ ਤਿਆਰ ਆ। ਇਸ ਵੱਛੀ ਦਾ ਦੁੱਧ ਚੰਗੇ ਦੀ ਉਮੀਦ ਕਰ ਸਕਦੇ ਆ। ਪਹਿਲਣ ਵੱਛੀ ਨੇ ਸੂਣਾ, ਖਲੋਣੀ ਖਲਾਣੀ ਬਹੁਤ ਜ਼ਿਆਦਾ ਕਮਾਲ ਦੀ। ਆ ਲਓ ਜੀ, ਠੀਕ ਆ ਜੀ, ਬਿਲਕੁਲ ਖੂਬਸੂਰਤ, ਬਹੁਤ ਨਗੀਨੇ ਆ ਦੋਸਤੋ, ਦੋਵੇਂ ਵੱਛੀਆਂ ਨਗੀਨੇ ਆ। ਸੋ ਮੇਰਾ ਵੀਰ ਕੋਈ ਆਪਦੀ ਤਸੱਲੀ ਕਰ ਸਕਦਾ ਤਿੱਪ ਕੇ, ਠੀਕ ਆ ਜੀ।
ਖੜਨੀ ਖੁੜਨੀ ਬੜੀ ਇਹਦੀ।
ਤੇ ਬਾਕੀ ਸੀਲ ਸਾਊ ਬਹੁਤ ਜ਼ਿਆਦੀਆਂ ਨੇ, ਬੱਚੀਆਂ ਦੋਵੇਂ ਪਿਆਰੀਆਂ ਨੇ ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਆ ਵੱਛੀਆਂ ਦੇ, ਜਾਤੀ ਜੁੱਤੀ ਬਹੁਤ ਸੋਹਣੀ ਆ।
ਹਾਂਜੀ ਹਾਂਜੀ।
ਤੇ ਕੀ ਇਹਦਾ ਪ੍ਰਭ ਹਾਂ ਨਾ ਕਿੱਥੋਂ ਕੁ ਤੱਕ ਹੋ ਗਈ ਆ ਸੈਕਿੰਡ ਨੰਬਰ?
ਵੱਛੀ ਦੇ ਆਂਦੀ ਮੈਨੂੰ 65 ਦੀ ਵੇਚ।
ਵੱਛੀ ਜਾਂਦੀ ਆ।
ਹਾਂਜੀ।
ਤੇ ਆਪਾਂ ਕੀ ਕਰਨਾ ਹੁਣ ਫਿਰ?
ਆਪਾਂ 60 ਮਾਨਤਾ ਕਰਦੇ, 55,000 ਦੀ ਦੇ ਦਾਂਗੇ।
55 ਦੀ ਵੀ ਲੈਣ ਦੇਣ ਵਾਲੀ ਗੱਲਬਾਤ ਹੀ ਆ।
ਹਾਂ, ਵੱਛੀ ਲੈਣ ਦੇ ਨਾਲ ਹੀ ਥੋੜਾ ਬਹੁਤ ਮਾਨਤਾਨ ਹੋਣਾ।
ਅੱਛਾ ਜੀ,
ਹਾਂਜੀ, ਵੱਛੀ ਦੇ ਆਂਦੀ 65 ਦੀ ਵੇਚੋ, ਜਦੋਂ ਤਿਆਰ ਹੋ ਗਈ 70 ਦੀ ਵੱਛੀ ਦੇ।
ਅੱਛਾ ਜੀ। ਲਓ ਵੀ ਦੋਸਤੋ, ਵੀਰਾਂ ਦਾ ਵੀ ਜਿਹੋ ਜੀ ਆ ਵੀ ਕਹਿਣ ਤੋਂ ਭਾਵ ਇਹ ਵੀ ਵੱਛੀ ਕਹਿੰਦੀ ਤੋਂ ਮਤਲਬ ਇਹ ਆ ਵੀ ਦੋਸਤੋ ਸਾਫ ਸਫਾਈ, ਰੰਗ ਢੰਗ ਇੰਨੇ ਕੁ ਜ਼ਿਆਦੇ ਆ, ਖੂਬੀਆਂ ਹੀ ਇੰਨੀਆਂ ਕੁ ਜ਼ਿਆਦੀਆਂ ਵੀ ਸੀਲ ਸਾਊ ਬਹੁਤ ਆ।
ਹਾਂਜੀ ਹਾਂਜੀ।
ਤੇ ਵੀਰਾਂ ਦਾ ਵੀ 60 ਮੁੱਲ ਵੀ ਕਰ ਲਈਏ ਵੀ 55 ਲੈਣ ਦੇਣ ਵਾਲੀ ਗੱਲਬਾਤ 55,000 ਆ। ਥਣ ਦੀ ਕੁਆਲਿਟੀ ਬਹੁਤ ਸੋਹਣੀ, ਇੱਕ ਵਾਰੀ ਫੇਰ ਤੁਹਾਨੂੰ ਨਜ਼ਦੀਕੀ ਤੋਂ ਦਿਖਾ ਦਿੰਦੇ ਆ, ਕਰੋ ਚੈੱਕ ਜੀ।
ਲੋਕੀ ਲਾ ਦਿੰਦੇ 65 65,000, ਨਿੱਕੇ ਨਿੱਕੇ ਥਣ ਹੁੰਦੇ ਆ।
ਲਓ
40-40 ਹਜ਼ਾਰ ਮਸ਼ੀਨਾਂ ਦੇ ਲਾ ਦਿੰਦੇ ਮੁੜ ਕੇ।
ਵੀ ਪੂਰੀ ਆ ਦੋਸਤੋ, ਕੁਆਲਿਟੀ ਵਾਲੀਆਂ ਚੀਜ਼ਾਂ ਨੇ, ਠੀਕ ਆ। ਤੇ ਪਸ਼ੂ ਬਹੁਤ ਵਧੀਆ ਦੋਵੇਂ ਅੱਜ, ਤੇ ਪ੍ਰਭ ਦੋਵੇਂ ਨਾਗ ਸੀ ਆਪਣੇ ਕੋਲ ਅੱਜ।
ਹਾਂਜੀ ਹਾਂਜੀ।
ਤੇ ਨੰਬਰ ਬੋਲ ਦਈਏ।
ਨੰਬਰ 8986871267।
ਠੀਕ ਹੈ ਜੀ,
ਹਾਂਜੀ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਭਰਾ, ਠੀਕ ਹੈ ਜੀ।
ਆ ਜਿੰਨੀਆਂ ਸਿਫਤਾਂ ਕਰੀਆਂ ਉਨੀਆਂ ਥੋੜੀਆਂ ਦੋਵਾਂ ਵੱਛੀਆਂ ਦੀਆਂ।
ਮੈਂ ਨਾ ਵੀ ਤਾਰੀਫਾਂ ਹੁੰਦੀਆਂ ਨਹੀਂ ਪਈਆਂ ਹੈਗੀਆਂ।
ਹਾਂਜੀ ਹਾਂਜੀ।
ਵੱਛੀਆਂ ਭਰਾ ਅੱਜ ਦੋਵੇਂ ਬੜੀਆਂ ਘੈਂਟ ਆ ਤੇਰੇ ਕੋਲ।
ਹਾਂਜੀ ਹਾਂਜੀ।
ਉਸ ਦਿਨ ਵੀ ਪਸ਼ੂ ਆਪਾਂ ਦੋਸਤੋ ਦਿਖਾਏ ਸੀਗੇ, ਪਸ਼ੂ ਉਸ ਦਿਨ ਵੀ ਬਹੁਤ ਚੰਗੇ ਸੀ, ਉਸ ਦਿਨ ਸਾਰੀਆਂ ਸੂਈਆਂ ਸੀ ਤਿੰਨੇ ਦੇ ਤਿੰਨੇ। ਤੇ
ਆ ਵੀਰਾਂ ਨੂੰ ਬੇਨਤੀ ਹੈ, ਲੈਣ ਦੇਣ ਵਾਲਾ ਹੀ ਆ ਮੁੱਲ।
ਹਾਂ ਠੀਕ ਹੈ ਭਰਾ,
ਹਾਂਜੀ ਹਾਂਜੀ। 10-10 ਹਜ਼ਾਰ ਆਪਾਂ ਵੱਛੀਆਂ ਹਿਸਾਬ ਨਾਲ ਦੇ ਦਿੰਦੇ, ਜਿਹੜੇ ਹਿਸਾਬ ਨਾਲ ਬਾਹਰ ਬਾਜ਼ਾਰ ਵਾ।
ਹਾਂ
ਹਾਂਜੀ ਹਾਂਜੀ। ਕਮਾਈ ਵੀ ਲੈ ਸਕਦਾ ਗਾੜੀ ਜਾ ਕੇ ਕੋਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੀਰਾਂ ਦਾ ਵੀ ਅੱਗੇ ਕੋਈ ਕਮਾਈ, ਕੋਈ ਦੋ ਪੈਸੇ ਜਿਹੜਾ ਦੋਸਤੋ ਨਫਾ ਵੀ ਲੈ ਸਕਦਾ ਕੋਈ ਵੀਰ ਜਿਹੜਾ ਕੋਈ ਵਪਾਰ ਦਾ ਕੰਮ ਕਰਦਾ। ਬਾਕੀ ਵਹਿੜਾਂ ਅੱਜ ਚੰਗੀਆਂ ਸੀ, ਠੀਕ ਹੈ ਜੀ, ਵਧੀਆ ਨੇ। ਬਾਕੀ ਆਹ ਤੁਸੀਂ ਜਿਹੜੀ ਆ ਬਹਿਣੀ ਵਾਲੇ ਪਾਸਿਓਂ ਮੈਂ ਤੁਹਾਨੂੰ ਦਿਖਾਤਾ ਸੀਗਾ ਵੀ ਠੀਕ ਹੈ ਜੀ, ਭਲ ਜ਼ਰੂਰ ਨਜ਼ਰ ਆ ਰਹੀ ਹੈ, ਠੀਕ ਹੈ, ਤਾਂ ਮੋਟਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ।
ਬਾਕੀ ਆਵੇ ਠੰਡੀ ਧੀਰੀ ਆਵੇ, ਭਾਲ ਆਵੇ।
ਆਹ ਦੇਖੋ, ਠੀਕ ਆ, ਇਹ ਦਿੱਤੇ ਗਏ ਨੰਬਰਾਂ ਤੇ ਦੋਸਤੋ ਤੁਸੀਂ ਸੰਪਰਕ ਕਰ ਲਿਓ ਬਾਈ ਪ੍ਰਭ ਦੇ, ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।